Ajnala Police ਦੀ ਗਿਰਫਤ 'ਚ ਇਹ ਜਿਸ ਜੋੜੇ ਨੂੰ ਤੁਸੀਂ ਵੇਖ ਰਹੇ ਹੋ, ਪੁਲਿਸ ਦਾ ਦਾਅਵਾ ਹੈ ਕਿ ਇਹ ਜੋੜਾ, ਇਹ ਪਤੀ ਪਤਨੀ ਨਸ਼ਾ ਤਸਕਰੀ ਕਰਦੇ ਸਨ, ਨਸ਼ਾ ਵੇਚਣ ਦਾ ਕਾਰੋਬਾਰ ਇਹ ਚਲਾ ਰਹੀ ਸੀ। SHO Ajnala Mukhtar Singh ਦਾ ਕਹਿਣਾ ਸੀ ਕਿ ਗੁਪਤ ਸੂਚਨਾ ਦੇ ਆਧਾਰ ਤੇ ਪਿੰਡ ਗੂਜਾ ਪੀਰ ਦੇ ਰਹਿਣ ਵਾਲੇ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਓਟ ਸੈਂਟਰਾਂ ਅਤੇ ਨਸ਼ਾ ਛੁਡਾਊ ਕੇਂਦਰਾਂ ਦੇ ਬਾਹਰ ਆਪਣਾ ਨਸ਼ਿਆਂ ਦਾ ਕਾਰੋਬਾਰ ਚਲਾਉਂਦੇ ਸੀ। ਇਹ ਨਸ਼ਾ ਛੱਡਣ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਓਟ ਸੈਂਟਰਾਂ ਅਤੇ ਨਸ਼ਾ ਛੁਡਾਊ ਕੇਂਦਰਾਂ ਦੇ ਬਾਹਰ ਨਸ਼ਾ ਵੇਚਦੇ ਸੀ। ਪੁਲਿਸ ਮੁਤਾਬਕ ਇਹ ਦੋਵੇਂ ਪਤੀ ਪਤਨੀ ਐਕਟਿਵਾ ਤੇ ਸਵਾਰ ਹੋ ਕੇ ਗਾਹਕਾਂ ਦੀ ਭਾਲ ਕਰਦੇ ਸਨ।
ਇਸੇ ਦਰਮਿਆਨ ਹੀ ਸਾਡੀ ਪੁਲਿਸ ਪਾਰਟੀ ਨੂੰ ਇਹ ਮਿਲੇ ਨੇ। ਇਹਨਾਂ ਕੋਲੋਂ ਹੈਰੋਇਨ ਬਰਾਮਦ ਹੋਈ ਆ, 23 ਗ੍ਰਾਮ ਹੈਰੋਇਨ ਆ ਤੇ ਕੁਝ ਇਹਨਾਂ ਕੋਲ ਡਰੱਗ ਮਨੀ ਆ ਤੇ ਪਰਚਾ ਦਰਜ ਕਰ ਲਿਆ ਜੀ ਤੇ ਪੁੱਛਗਿੱਛ ਚੱਲ ਰਹੀ ਹੈ। ਸੰਦੀਪ ਸਿੰਘ ਆ ਤੇ ਉਹਦੀ ਵਾਈਫ ਅੰਜਲੀ ਆ ਤੇ ਜਸਟ ਹੁਣੀ ਇਹ ਸਟਾਰਟ ਹੋਏ ਨੇ ਤੇ ਬਾਕੀ ਇਹਨਾਂ ਦਾ ਰਿਮਾਂਡ ਲਵਾਂਗੇ ਜੀ, ਰਿਮਾਂਡ ਲੈ ਕੇ ਅੱਗੇ ਪੁੱਛ ਜਿਹੜਾ ਕੋਈ ਜਿਵੇਂ ਡੀ ਐਡਿਕਸ਼ਨ ਵਾਲੇ ਜਾਂ ਇੱਥੇ ਜਿਹੜੇ ਹੋਰ ਸੈਂਟਰਾਂ 'ਚ ਜਿਹੜੇ ਦਵਾਈ ਲੈਂਦੇ ਆ, ਉਹਨਾਂ ਨੂੰ ਇਹ ਟਾਰਗੇਟ ਬਣਾ ਕੇ ਤੇ।
ਉਧਰ ਦੂਜੇ ਪਾਸੇ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਇਹ ਮੁਲਜ਼ਮ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਦਾ ਨਜ਼ਰ ਆ ਰਿਹਾ ਹੈ। ਕੈਮਰੇ ਤੇ ਇਸ ਸ਼ਖਸ ਦਾ ਆਖਣਾ ਸੀ ਕਿ ਉਹ ਤਸਕਰ ਨਹੀਂ ਹੈ, ਸਗੋਂ ਆਪ ਨਸ਼ੇ ਦਾ ਆਦੀ ਹੈ। ਉਹ ਨਸ਼ੇ ਦਾ ਸੇਵਨ ਕਰਦਾ ਹੈ, ਨਸ਼ਾ ਵੇਚਦਾ ਨਹੀਂ ਅਤੇ ਉਸ ਦੀ ਪਤਨੀ ਨੂੰ ਵੀ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਕਾਬੂ ਕਰ ਲਿਆ ਹੈ।
ਮੈਂ ਮਾੜਾ ਮੋਟਾ ਲਾਉਣਾ।
ਘਰ ਵਾਲੀ?
ਘਰ ਵਾਲੀ ਉਹ ਸ਼ੱਕ ਦੇ ਤੌਰ 'ਤੇ ਨਾਲ ਫੜੀ ਗਏ।
ਕਿੱਥੋਂ ਲਿਆਉਂਦੇ?
ਰਾਹ ਇੱਥੋਂ ਹੀ ਧਾੜੀ ਵੱਲੋਂ।
ਵੇਚਦੇ?
ਨਹੀਂ, ਵੇਚਦੇ ਨਹੀਂ, ਸ਼ੱਕ ਦੇ ਤੌਰ 'ਤੇ ਲਾਉਣਾ ਮਾੜਾ ਮੋਟਾ।
ਕਦੋਂ ਤੋਂ?
ਥੋੜ੍ਹਾ ਚਿਰ ਹੋਇਆ, ਮੁੰਡਿਆਂ ਮੁੰਡਿਆਂ ਆਦਤ ਪਾ ਕੇ।
ਫਿਲਹਾਲ ਪੁਲਿਸ ਵੱਲੋਂ ਹੁਣ ਇਸ ਮਾਮਲੇ 'ਚ ਅੱਗੇ ਦੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਦੋਂ ਤੋਂ ਇਹ ਦੋਵੇਂ ਨਸ਼ੇ ਦਾ ਕਾਰੋਬਾਰ ਚਲਾ ਰਹੀ ਸੀ। ਪਰ ਜਦੋਂ ਲੋਕਾਂ ਨੂੰ ਨਸ਼ਾ ਛੱਡਣ 'ਚ ਮਦਦ ਕਰਨ ਵਾਲੇ ਸੰਸਥਾਨਾਂ ਦੇ ਬਾਹਰ ਹੀ ਨਸ਼ਾ ਮਿਲਣ ਲੱਗ ਜਾਏ, ਨਸ਼ਾ ਵਿਕਣ ਲੱਗ ਜਾਏ, ਤਾਂ ਤੁਸੀਂ ਹੀ ਦੱਸੋ ਕਿ ਕੀ ਸਮਝੀਏ। Ajnala ਤੋਂ ਵਰਿੰਦਰ ਸ਼ਰਮਾ ਦੀ ਰਿਪੋਰਟ, PTC news.